ਗੁਰਵਿੰਦਰ ਸਿੰਘ ਦੀ ਅ, ਛੱਤ ਦੇ ਉੱਪਰ ਡੈੱਡ ਬੋਡੀ ਪਈ ਸੀ। ਇਹਦੀ ਵਾਈਫ ਹੈ, ਇਸ ਸ਼ੱਕ ਦੇ ਬਣਾ ਤੇ ਰਾਉਂਡ ਅਪ ਕਰ ਲਿਆ ਤੇ ਜਦੋਂ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਇਸ ਨੇ ਫਿਰ ਇਸ ਚੀਜ਼ ਨੂੰ ਕਬੂਲਿਆ ਕਿ ਇਸ ਇਹ ਮਰਡਰ ਮੇਰੇ ਵੱਲੋਂ ਅਤੇ ਜਿਹੜਾ ਉਸ ਦਾ ਫਰੈਂਡ ਸੀ ਉਹਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਕਾਲ ਕਿਹਦੇ ਵੱਲੋਂ ਕੀਤੀ ਗਈ ਸੀ ਸਰ ਇਹ?
ਇਹ ਇਸ ਦੀ ਪਤਨੀ ਵੱਲੋਂ ਆਲੇ- ਜਦੋਂ ਆਪਦੇ ਫਾਦਰ ਨੂੰ ਬੁਲਾਇਆ ਗਿਆ ਸੀ ਤੇ ਹੋਰ ਵੀ ਆਂਢ ਗੁਆਂਢ ਨੂੰ ਜਿਹੜਾ ਇਨਫੋਰਮ ਕੀਤਾ ਗਿਆ ਵੀ ਮੇਰੇ ਹਸਬੈਂਡ ਦਾ ਜਿਹੜਾ ਕਿਸੇ ਵੱਲੋਂ ਜਿਹੜੇ ਘਰੇ ਲੁੱਟ ਖੋਹ ਦੇ ਨੀਅਤ ਨਾਲ ਕੋਈ ਆਇਆ ਸੀ ਤੇ ਉਹ ਮਰਡਰ ਕਰ ਦਿੱਤਾ ਗਿਆ।
ਜੀ। ਕੁੜੀ ਨੇ ਆਪਣੇ ਫਾਦਰ ਨੂੰ ਬੁਲਾਇਆ ਸੀ ਜੀ ਘਰ?
ਸੋ ਅਸੀਂ ਪਹਿਲਾਂ ਹੀ ਇਹਨਾਂ ਦੀ ਪਲੈਨਿੰਗ ਹੋ ਚੁੱਕੀ ਸੀ ਵੀ ਅਸੀਂ ਇਸ ਵਾਰਦਾਤ ਨੂੰ ਅੰਜਾਮ ਦੇਣਾ ਹੈ।
ਜੀ। ਕੁੜੀ ਹੈ ਉਹ Canada ਤੋਂ ਆਈ ਸੀ, ਕੀ Deport ਹੋ ਕੇ ਆਈ ਸੀ ਜਾਂ Canada ਰਿਟਰਨ ਸੀ? ਜੋ ਨੌਜਵਾਨ ਹੈ ਉਹਦਾ ਵੀ ਜ਼ਿਕਰ ਹੋ ਰਿਹਾ ਵਾ ਕਿ ਉਹ ਵੀ ਸ਼ਾਇਦ Canada ਸੀਗਾ ਪਹਿਲਾਂ, ਉਹ ਵੀ ਉੱਥੋਂ ਵਾਪਸ ਆਇਆ ਸੀਗਾ।
ਇਹਨਾਂ ਦੀ ਹੁਣ ਪੁੱਛਗਿੱਛ ਇਹੀ ਵੀ ਇਹ ਸਾਡੇ ਸੋਸ਼ਲ ਮੀਡੀਆ ਥਰੂ ਸਾਡਾ ਜਿਹੜਾ ਆਪਸ ਵਿੱਚ ਤਾਲਮੇਲ ਹੋਇਆ ਸੀ। ਇਸ ਲੜਕੀ ਨੇ ਇੰਨਾ ਕੁ ਇਹਨਾਂ ਨੂੰ ਹੈਪਨੋਟਾਈਜ਼ ਕੀਤਾ ਇਹ ਫੈਮਿਲੀ ਨੂੰ ਬਈ ਪਿਛਲੇ ਤਿੰਨ ਸਾਲਾਂ ਦੇ ਵਿੱਚ, ਢਾਈ ਸਾਲਾਂ ਦੇ ਵਿੱਚ ਬਿਲਕੁਲ ਹੀ ਨਹੀਂ ਸ਼ੋਅ ਹੋਣ ਦਿੱਤਾ ਵੀ ਮੇਰਾ ਮੇਰੀ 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 ਮੇਰੇ ਹਸਬੈਂਡ ਨਾਲ ਨਹੀਂ ਬਣਦੀ ਜਾਂ ਕਿਸੇ ਤਰ੍ਹਾਂ ਨਾਲ। ਮੇਨ ਸੀ ਉਹਨਾਂ ਨੂੰ ਸੀ ਮੇਰਾ ਜਿਹੜਾ ਸਹੁਰਾ ਪਰਿਵਾਰ ਹੈ, ਮੇਰੇ ਫਾਦਰ ਇਨ ਲਾ, ਉਹਨਾਂ ਉਹਨਾਂ ਨੇ ਇਹਤੇ ਸ਼ੱਕ ਨਹੀਂ ਕਰਨਾ ਸੀ ਵੀ ਸਾਡੀ ਜਿਹੜੀ ਨੂੰਹ ਇਹ, ਕਿਉਂਕਿ ਇਹ ਬਹੁਤ ਜ਼ਿਆਦੀ ਉਸ ਪਰਿਵਾਰ ਦੇ ਵਿੱਚ ਜਿਹਨੂੰ ਆਪਾਂ ਕਹਿੰਦੇ ਹਾਂ ਘੁਲ ਮਿਲ ਚੁੱਕੀ ਸੀ।
ਹਾਂ, ਕੌਣ ਮਿਲ ਚੁੱਕੀ
ਐਂਡ ਤੇ ਆ ਕੇ ਜਿਹੜਾ ਇਹਨੂੰ ਅ, ਗੁਰਵਿੰਦਰ ਨੂੰ ਸ਼ੱਕ ਪਿਆ ਵੀ ਮੇਰੀ ਜਿਹੜੀ ਵਾਈਫ ਤੇ ਕੋਈ ਇਸ ਤਰ੍ਹਾਂ ਲੱਗਦਾ।
Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਦਲੇ। ਕਿਹਾ ਜਾਂਦਾ ਵਾ ਕਿ ਅੱਜ ਕੱਲ੍ਹ ਖੂਨ ਦੇ ਰਿਸ਼ਤੇ ਵੀ ਪਾਣੀ ਬਣ ਗਏ ਨੇ। ਪਿਛਲੇ ਦਿਨਾਂ ਦੌਰਾਨ ਇੱਕ ਮਾਮਲਾ ਸਾਹਮਣੇ ਆਇਆ ਕਿ ਇੱਕ ਪਤਨੀ ਦੇ ਵੱਲੋਂ ਆਪਣੇ ਹੀ ਪ੍ਰੇਮੀ ਦੇ ਨਾਲ ਮਿਲ ਕੇ ਪਤੀ ਦਾ ਕਤਲ ਕਰ ਦਿੱਤਾ ਗਿਆ। ਤਾਂ ਉਸ ਪੂਰੇ ਮਾਮਲੇ ਦੇ ਬਾਰੇ ਜਾਣਕਾਰੀ ਲਵਾਂਗੇ ਕਿ ਹੁਣ ਤੱਕ ਕੀ ਕੁਝ ਉਸ ਮਾਮਲੇ ਦੇ ਵਿੱਚ ਕਾਰਵਾਈ ਹੋਈ ਆ, ਕਿਸ ਤਰੀਕੇ ਇਹ ਸਾਰਾ ਘਟਨਾਕ੍ਰਮ ਵਾਪਰਿਆ ਸੀ, ਕਿਵੇਂ ਘਟਨਾ ਨੂੰ ਅੰਜਾਮ ਦਿੱਤਾ ਗਿਆ, ਕੌਣ-ਕੌਣ ਦੋਸ਼ੀ ਆ ਜਿਹੜੇ ਗ੍ਰਿਫਤਾਰ ਹੋ ਚੁੱਕੇ ਆ। ਤਾਂ ਸਾਡੇ ਨਾਲ ਡੀਐਸਪੀ ਤਰਲੋਚਨ ਸਿੰਘ ਜੀ ਨੇ, ਗੱਲਬਾਤ ਕਰ ਲੈਂਦੇ ਆ। ਸਰ, ਸਭ ਤੋਂ ਪਹਿਲਾਂ ਤਾਂ ਅ, ਸਵਾਗਤ ਹੈ ਜੀ ਤੇ ਧੰਨਵਾਦ ਤੁਸੀਂ ਸਮਾਂ ਦਿੱਤਾ ਜੀ।
ਹਮ, ਅ, ਇਹ ਜਿਹੜਾ ਅ, ਵਾਰਦਾਤ ਹੋਈ ਸਾਡੇ ਅ, ਪਿੰਡ ਸੁੱਖਣ ਵਾਲੇ, ਜਿਹੜਾ ਸਾਡੇ ਸਦਰ ਦਾ ਅ, ਥਾਣੇ ਦਾ ਪਿੰਡ ਹੈ, ਇਹ ਅਠਾਈ ਉਨੱਤੀ ਦੀ ਰਾਤ ਨੂੰ ਇਹ ਅ, ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਜੀ ਜੀ ਜੀ।
ਇਸ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਗਿਆ ਹੈ, ਇਹਦੇ ਵਿੱਚ ਇੱਕ ਸਾਨੂੰ ਰਾਤ ਨੂੰ ਕਾਲ ਆਈ ਸੀ ਵੀ ਇੱਥੇ ਇੱਕ ਮਰਡਰ ਹੋ ਗਿਆ ਪਿੰਡ ਦੇ ਵਿੱਚ। ਜਦੋਂ ਮੌਕੇ 'ਤੇ ਸਾਡੇ ਐਸ ਐਚ ਓ ਸਦਰ ਰਜੇਸ਼ ਕੁਮਾਰ ਜੀ ਪਹੁੰਚੇ ਤਾਂ ਉਸ ਤੋਂ ਬਾਅਦ ਸਾਡੇ ਅਸੀਂ ਪਹੁੰਚਾ ਮੌਕੇ 'ਤੇ ਪਹੁੰਚ ਗਏ ਸੀ ਅਤੇ ਉਸ ਦੇ ਅ, ਜਦੋਂ ਮੌਕੇ 'ਤੇ ਪਹੁੰਚੇ ਤਾਂ ਉੱਥੇ ਦੇਖਿਆ ਵੀ ਇੱਕ ਅ, ਜਿਹੜਾ ਅ, ਮ੍ਰਿਤਕ ਸੀ, ਇਹ ਵ- ਹਾਂਜੀ ਗੁਰਵਿੰਦਰ ਸਿੰਘ ਗੁਰਵਿੰਦਰ ਸਿੰਘ ਦੀ ਅ, ਛੱਤ ਦੇ ਉੱਪਰ ਡੈੱਡ ਬੋਡੀ ਪਈ ਸੀ ਅਤੇ ਮੌਕੇ 'ਤੇ ਜਦੋਂ ਅ, ਪੁਲਿਸ ਨੇ ਇਨਵੈਸਟੀਗੇਸ਼ਨ, ਸਾਨੂੰ ਸ਼ੱਕੀ ਹਾਲਾਤ ਦਿਸੇ ਵੀ ਜਿਹੜਾ ਇਹ ਮਰਡਰ ਹੈ ਕੋਈ ਸ਼- ਅ, ਸ਼- ਸ਼ੱਕ ਦੇ ਵਿੱਚ ਜਾ ਰਿਹਾ ਸੀ ਅਤੇ ਉਸੇ ਟਾਈਮ ਅਸੀਂ ਜਿਹੜੀ ਇਹ ਇਹਦੀ ਵਾਈਫ ਹੈ ਅ, ਉਹ- ਉਹਨੂੰ ਅਸੀਂ ਅ, ਇਸ ਸ਼ੱਕ ਦੇ ਬਣਾ ਤੇ ਰਾਉਂਡ ਅਪ ਕਰ ਲਿਆ ਅਤੇ ਜਦੋਂ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਇਸ ਨੇ ਫਿਰ ਇਸ ਚੀਜ਼ ਨੂੰ ਕਬੂਲਿਆ ਕਿ ਇਸ ਇਹ ਮਰਡਰ ਮੇਰੇ ਵੱਲੋਂ ਅਤੇ ਜਿਹੜਾ ਉਸ ਦਾ ਫਰੈਂਡ ਸੀ ਅ,
ਜੀ ਗੁਰਵਿੰਦਰ ਗੁਰਵਿੰਦਰ ਸਿੰਘ ਜੀ। ਜੀ। ਜੀ ਜੀ ਜੀ।
ਉਹਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ।
ਸਰ, ਕਾਲ ਕਿੰਨੇ ਵਜੇ ਆਉਂਦੀ ਆ ਜੀ? ਕਿਸ ਥਾਂ ਦੇ ਉੱਪਰ ਕਾਲ ਕੀਤੀ ਜਾਂਦੀ ਆ? ਅ, ਜਿਹੜਾ ਇੱਕ ਹੈਲਪਲਾਈਨ ਨੰਬਰ ਆ ਉਹਦੇ 'ਤੇ ਕਾਲ ਆਉਂਦੀ ਆ ਜਾਂ ਥਾਣੇ ਦੇ ਵਿੱਚ ਕਾਲ ਆਉਂਦੀ ਆ, ਤੇ ਕਿੰਨਾ ਕੁ ਟਾਈਮ ਸੀ, ਕਿਹਦੇ ਵੱਲੋਂ ਕਾਲ ਕੀਤੀ ਗਈ ਸੀ?
ਇਹ ਜਿਹੜਾ ਸਾਨੂੰ ਜਦੋਂ ਮੌਕੇ 'ਤੇ ਇੱਕ ਸੌ ਬਾਰਾਂ ਦੇ ਹੈਲਪਲਾਈਨ 'ਤੇ ਕੰਪਲੇਂਟ ਆਉਂਦੀ ਹੈ ਵੀ ਇੱਥੇ ਇੱਕ ਮਰਡਰ ਹੋ ਹੋ ਗਿਆ, ਅਤੇ ਉਹਨਾਂ 'ਚ ਅਸੀਂ ਤੁਰੰਤ ਜਿਹੜਾ ਮਰਡਰ 'ਤੇ ਐਕਸ਼ਨ ਜਲਦੀ ਲਿਆ ਜਾਂਦਾ ਅਤੇ ਮੌਕੇ 'ਤੇ ਪਹੁੰਚ ਗਏ ਸੀ ਸੁੱਖਣ ਵਾਲੇ ਪਿੰਡ 'ਚ।
ਜੀ। ਜੀ। ਹੂੰ। ਜੀ। ਕਾਲ ਕਿਹਦੇ ਵੱਲੋਂ ਕੀਤੀ ਗਈ ਸੀ ਸਰ ਇਹ?
ਇਹ ਇਸ ਦੀ ਪਤਨੀ ਵੱਲੋਂ ਆਲੇ ਜਦੋਂ ਆਪਦੇ ਫਾਦਰ ਨੂੰ ਬੁਲਾਇਆ ਗਿਆ ਸੀ ਅਤੇ ਹੋਰ ਵੀ ਆਂਢ ਗੁਆਂਢ ਨੂੰ ਜਿਹੜਾ ਇਨਫੋਰਮ ਕੀਤਾ ਗਿਆ ਵੀ ਮੇਰੇ ਹਸਬੈਂਡ ਦਾ ਜਿਹੜਾ ਕਿਸੇ ਵੱਲੋਂ ਜਿਹੜੇ ਘਰੇ ਲੁੱਟ ਖੋਹ ਦੇ ਨੀਅਤ ਨਾਲ ਕੋਈ ਆਇਆ ਸੀ ਅਤੇ ਉਹ ਮਰਡਰ ਕਰ ਦਿੱਤਾ ਗਿਆ, ਅਤੇ ਉਸ ਸੰਬੰਧ ਫਿਰ ਉਸ ਤੋਂ ਕਿਸੇ ਨੇ ਇੱਕ ਸੌ ਬਾਰਾਂ ਕੰਪਲੇਂਟ ਕੀਤੀ ਗਈ ਸੀ।
ਜੀ। ਹੂੰ। ਹੂੰ। ਜੀ। ਅ, ਜੋ ਸਰ ਤੁਸੀਂ ਫਾਦਰ ਦਾ ਜ਼ਿਕਰ ਕਰ ਰਹੇ ਹੋ, ਕੁੜੀ ਨੇ ਆਪਣੇ ਫਾਦਰ ਨੂੰ ਬੁਲਾਇਆ ਸੀ ਜੀ ਘਰ?
ਹਾਂ ਬਿਲਕੁਲ, ਇਸ ਇਸ ਚੀਜ਼ ਨੂੰ ਅੰਜਾਮ ਦੇਣ ਤੋਂ ਬਾਅਦ ਪਹਿਲਾਂ ਆਵਦੀ ਲੜਕੀ ਨੇ ਜਿਹੜੀ ਦੋਸ਼ੀ ਸੀ ਉਹਨੇ ਆਪਦੇ ਫਾਦਰ ਨੂੰ ਕਾਲ ਕੀਤੀ ਵੀ ਇਸ ਤਰ੍ਹਾਂ ਵੀ ਇਸ ਤਰ੍ਹਾਂ ਮੇਰੇ ਜਿਹੜਾ ਹਸਬੈਂਡ ਦਾ ਮਤਲਬ ਵੀ ਮਰਡਰ ਹੋ ਗਿਆ, ਕੋਈ ਕੋਈ ਆਏ ਸੀ ਲੁੱਟ ਖੋਹ ਕਰਨ ਆਏ ਸੀ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਅਤੇ ਉਸ ਟਾਈਮ ਉਹਦੇ ਫਾਦਰ ਵੀ ਉੱਥੇ ਪਹੁੰਚ ਗਏ ਸੀ।
ਜੀ। ਹੂੰ। ਜੀ। ਹੂੰ। ਜੀ। ਸਰ, ਜਿਸ ਤਰੀਕੇ ਘਟਨਾਕ੍ਰਮ ਵਾਪਰਿਆ ਵਾ, ਤੁਸੀਂ ਮੌਕੇ 'ਤੇ ਪਹੁੰਚੇ ਹੋ, ਕੀ ਹਾਲਾਤ ਸੀਗੇ ਜੀ ਮੌਕੇ ਦੇ? ਕਿਸ ਤਰੀਕੇ ਇਹ ਸਾਰਾ ਘਟਨਾਕ੍ਰਮ ਵਾਪਰਿਆ? ਜਿਵੇਂ ਤੁਸੀਂ ਛੱਤ ਦੇ ਉੱਪਰ ਦੱਸ ਰਹੇ ਹੋ ਡੈੱਡ ਬੋਡੀ ਪਈ ਸੀ, ਤਾਂ ਕੀ ਕੋਈ ਲੜਾਈ ਝਗੜਾ ਹੋਇਆ ਸੀਗਾ ਉੱਥੇ?
ਨਹੀਂ ਬਿਲਕੁਲ, ਜਦੋਂ ਇਹਨਾਂ ਨੇ ਇੱਕ ਪਲਾਨ ਕੀਤਾ ਹੋਇਆ ਸੀ ਵੀ ਇਸ ਵਾਰਦਾਤ ਨੂੰ ਕਿਵੇਂ ਅੰਜਾਮ ਦੇਣਾ, ਅਤੇ ਉਸ ਆਦੀ ਪਲਾਨ ਦੇ ਮੁਤਾਬਕ ਇਹਨਾਂ ਨੇ ਉਸ ਵਾਰਦਾਤ ਨੂੰ ਅੰਜਾਮ ਦਿੱਤਾ।
ਜੀ। ਜੀ। ਹੂੰ।
ਅਤੇ ਇੱਕ ਸਾਡਾ ਕੁਝ ਇਨਵੈਸਟੀਗੇਸ਼ਨ ਦਾ ਪਾਰਟ ਹੈ ਜਿਹੜਾ ਅਸੀਂ ਅਜੇ ਸਾਡੀ ਇਨਵੈਸਟੀਗੇਸ਼ਨ ਚੱਲਦੀ ਪਈ, ਇਹਨਾਂ ਨੇ ਉਹ ਕਿਵੇਂ ਦਿੱਤਾ ਉਹ ਇੱਕ ਸਾਡੀ ਇਨਵੈਸਟੀਗੇਸ਼ਨ ਦਾ ਅੱਗੇ ਪਾਰਟ ਚੱਲੀ ਜਾ ਰਿਹਾ।
ਜੀ। ਜੀ। ਸਰ, ਜੇਕਰ ਇਹ ਚੀਜ਼ ਦੱਸ ਸਕਦੇ ਹੋ ਜੀ ਕਿ ਜੋ ਕਤਲ ਹੋਇਆ ਵਾ, ਕਿਸੇ ਹਥਿਆਰ ਨਾਲ ਕੋਈ ਵਾਰ ਕੀਤਾ ਗਿਆ ਜਾਂ ਕਿਵੇਂ ਇਹ ਇਹ ਜਿਹੜਾ ਕਤਲ ਕੀਤਾ ਗਿਆ?
ਨਹੀਂ, ਇਹ ਜਿਹੜਾ ਹੁਣ ਤੱਕ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਵੀ ਸਾਡੇ ਆਈ, ਜਿਹੜਾ ਮੌਕੇ 'ਤੇ ਵੀ ਅਸੀਂ ਵੀ ਇਹ ਸਾਹ ਘੁੱਟਣ ਨਾਲ ਕਿਸੇ ਦਾ ਆਪਾਂ ਕਤਲ ਅੰਜਾਮ ਦਿੱਤਾ ਗਿਆ, ਸਾਹ ਸਾਹ ਨੂੰ ਘੁੱਟਣ।
ਜੀ। ਇੱਕ ਇੱਕ ਸਰ ਚਰਚਾ ਇਹ ਵੀ ਚੱਲ ਰਹੀ ਹੈ ਜੀ ਕਿ ਕੋਈ ਨਸ਼ੀਲਾ ਪਦਾਰਥ ਦਿੱਤਾ ਗਿਆ ਸੀ, ਕੋਈ ਅ, ਜ਼ਹਿਰੀਲੀ ਚੀਜ਼ ਦਾ ਜ਼ਿਕਰ ਜਿਹੜਾ ਹੋ ਰਿਹਾ ਵਾ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਜੀ?
ਬਿਲਕੁਲ, ਇਹਦਾ ਜਿਹੜਾ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਅਸੀਂ ਉਸ ਨੂੰ ਕਹਿ ਸਕਦੇ ਹਾਂ ਬਈ ਉਸ ਵਿਸਰੇ ਦੇ ਵਿੱਚ ਜਾਂ ਕੀ ਕੋਈ ਹੋਰ ਕੈਮੀਕਲ ਐਗਜ਼ਾਮੀਨੇਸ਼ਨ ਦੇ ਵਿੱਚ ਕੋਈ ਡਰੱਗ ਜਾਂ ਕੋਈ ਦਿੱਤੀ ਗਈ ਸੀ, ਉਹ ਇੱਕ ਉੱਥੇ ਤੇ।
ਜੀ। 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 ਸਰ, ਜੋ ਇਹ ਘਟਨਾਕ੍ਰਮ ਵਾਪਰਿਆ ਵਾ, ਇਹ ਕੀ ਅ, ਇੱਕ ਸਾਜ਼ਿਸ਼ ਦੇ ਤਹਿਤ ਕਤਲ ਕੀਤਾ ਗਿਆ ਵਾ ਜਾਂ ਕੋਈ ਹੋਰ ਕਾਰਨ ਬਣਿਆ, ਮੌਕੇ ਦੇ ਉੱਪਰ ਕੋਈ ਅਜਿਹੀ ਸਿਚੁਏਸ਼ਨ ਬਣੀ ਆ ਕਿ ਉਸ ਦੇ ਤਹਿਤ ਇਹ ਕਤਲ ਕੀਤਾ ਗਿਆ?
ਨਹੀਂ, ਇਹਨਾਂ ਨੇ ਜਿਹੜੇ ਦੋਨੋਂ ਜਿਹੜੇ ਇਹਨਾਂ ਦੋਨਾਂ ਨੇ ਪਹਿਲਾਂ ਇਸ ਸੋਚਿਆ ਸੀ, ਪਹਿਲਾਂ ਹੀ ਇਹਨਾਂ ਦੀ ਪਲੈਨਿੰਗ ਹੋ ਚੁੱਕੀ ਸੀ ਵੀ ਅਸੀਂ ਇਸ ਵਾਰਦਾਤ ਨੂੰ ਅੰਜਾਮ ਦੇਣਾ ਕਿ ਇਸ ਨੂੰ ਜਿਹੜਾ ਇਸ ਦਾ ਕਤਲ ਕਰਕੇ ਗੁਰਵਿੰਦਰ ਦਾ, ਅਤੇ ਉਸ ਤੋਂ ਬਾਅਦ ਅਸੀਂ ਆਪਣਾ
ਜੀ। ਹੂੰ।
ਜੀ।
ਇਕੱਠੇ ਹੋ ਜਾਵਾਂਗੇ।
ਇੱਕ ਇੱਕ ਸਰ ਚਰਚਾ ਇਹ ਵੀ ਚੱਲ ਰਹੀ ਸੀ ਕਿ ਸ਼ਾਇਦ ਕੋਈ ਆਪੱਤੀਜਨਕ ਹਾਲਤ ਦੇ ਵਿੱਚ ਦੇਖਿਆ ਗਿਆ ਸੀ, ਕੋਈ ਅਜਿਹੀ ਵੀ ਗੱਲ ਹੈ ਕਿ ਗੁਰਵਿੰਦਰ ਦੇ ਵੱਲੋਂ ਅ, ਜਦੋਂ ਇਹਨਾਂ ਨੂੰ ਦੇਖਿਆ ਜਾਂਦਾ ਵਾ ਤਾਂ ਉਹ ਕੋਈ ਅਜਿਹੀ ਹ- ਗੱਲ ਵੀ ਸੀਗੀ ਉੱਥੇ ਕਿ ਉਸ ਤੋਂ ਬਾਅਦ ਅ, ਲੜਾਈ ਝਗੜਾ ਹੋਇਆ ਹੋਵੇ?
ਨਹੀਂ, ਇਹੋ ਜਿਹੀ ਨਹੀਂ ਗੱਲ ਕੋਈ ਸਾਹਮਣੇ ਹੈਗੀ, ਆਪੱਤੀ ਹਾਲਤ ਵਾਲੀ ਨਹੀਂ ਹੈਗੀ, ਪਰ ਗੁਰਵਿੰਦਰ ਨੂੰ ਜਿਹੜਾ ਅ, ਪਹਿਲਾਂ ਇਹਨਾਂ 'ਤੇ ਸ਼ੱਕ ਹੋ ਚੁੱਕਾ ਸੀ ਵੀ ਇਹ ਜਿਹੜੀ ਮੇਰੀ ਪਤਨੀ ਕਿਸੇ ਦਾ ਇਹਨਾਂ ਰਿਲੇਸ਼ਨ, ਉਹਨੇ ਆਪਦੇ ਸਿਸਟਰ ਨੂੰ ਵੀ ਅਤੇ ਆਪਦੇ ਹੋਰ ਰਿਸ਼ਤੇ ਦੱਸਿਆ ਸੀ ਵੀ ਮੈਨੂੰ ਇਹ ਕੋਈ ਨਾ ਕੋਈ ਸ਼ੱਕ ਲੱਗ ਰਿਹਾ।
ਜੀ। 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 ਅ, ਸਰ ਇੱਕ ਇਹ ਵੀ ਜ਼ਿਕਰ ਹੋ ਰਿਹਾ ਕਿ ਜੋ ਕੁੜੀ ਹੈ ਉਹ Canada ਤੋਂ ਆਈ ਸੀ, ਕੀ Deport ਹੋ ਕੇ ਆਈ ਸੀ ਜਾਂ ਕੈਨੇਡਾ ਰਿਟਰਨ ਸੀ? ਜੋ ਨੌਜਵਾਨ ਹੈ ਉਹਦਾ ਵੀ ਜ਼ਿਕਰ ਹੋ ਰਿਹਾ ਵਾ ਕਿ ਉਹ ਵੀ ਸ਼ਾਇਦ ਕੈਨੇਡਾ ਸੀਗਾ ਪਹਿਲਾਂ, ਉਹ ਵੀ ਉੱਥੋਂ ਵਾਪਸ ਆਇਆ ਸੀਗਾ।
ਅ, ਜਿਹੜੀ ਇਹ ਰੁਪਿੰਦਰ ਕੌਰ ਹੈ, ਇਹ ਮੈਰਿਜ ਤੋਂ ਬਾਅਦ ਇਹ ਕੈਨੇਡਾ ਚਲੀ ਜਾਂਦੀ ਹੈ ਅਤੇ ਇਹਦੀ ਮੈਰਿਜ ਵੀਹ ਸੌ ਤੇਈ ਦੇ ਵਿੱਚ ਹੁੰਦੀ ਹੈ ਅਤੇ ਜਨਵਰੀ ਪੱਚੀ ਦੇ ਵਿੱਚ ਇਹ ਵਾਪਸ ਆ ਜਾਂਦੀ ਹੈ।
ਜੀ। ਜੀ।
ਅਤੇ ਨਹੀਂ, Deport ਨਹੀਂ ਆਪਾਂ ਕਹਿ ਸਕਦੇ ਵੀ Deport ਨਹੀਂ, ਵੀ ਉੱਥੋਂ ਇਹ ਵਾਪਸ ਆ ਜਾਂਦੀ, ਕਿਸੇ ਰੀਜਨ ਕਰਕੇ ਕੋਈ ਇਹ ਇਹ ਵਾਪਸ ਇਹਨੂੰ ਬੁਲਾਇਆ ਜਾਂਦਾ ਵੀ ਕਿਉਂਕਿ ਇੱਥੇ ਜਿਹੜਾ ਇਹਦਾ ਹਸਬੈਂਡ ਸੀ ਉਹ ਇੱਥੇ ਜੋਬ 'ਤੇ ਸੀ, ਬੈਂਕ ਦੇ ਵਿੱਚ ਜੋਬ ਕਰਦੇ ਸੀ ਅਤੇ ਇਹ ਉੱਥੋਂ ਵਾਪਸ ਆ ਜਾਂਦੀ।
Deport ਸੀ ਸਰ ਉੱਥੋਂ ਇਹ? ਜੀ। ਹੂੰ। ਜੀ। ਹੂੰ।
ਜਿਹੜਾ ਦੋ ਇਹਦਾ ਜਿਹੜਾ ਸਾਥੀ ਇਹ ਅ, ਜਿਹੜਾ ਵੀਹ ਸੌ ਅਠਾਰਾਂ ਦੇ ਵਿੱਚ ਕੈਨੇਡਾ ਤੋਂ ਵਾਪਸ ਆਇਆ ਹੈ,
ਜੀ। ਅੱਛਾ ਜੀ, ਮਤਲਬ ਕਿ ਉਸ ਤੋਂ ਪਹਿਲਾਂ ਦਾ ਇੰਡੀਆ ਆਇਆ ਹੋਇਆ ਉਹ।
ਅ, ਇੰਡੀਆ ਆਇਆ, ਪਰ ਜਿਹੜੇ ਇਹਨਾਂ ਦੇ ਆਪਸ ਦੇ ਵਿੱਚ ਅ, ਜਿਹੜੇ ਇੱਕ ਦੂਜੇ ਨਾਲ ਜਾਣ ਪਛਾਣ ਬਣਦੀ, ਉਹ ਕੋਈ ਅੱਜ ਤੋਂ ਕੋਈ ਛੇ ਮਹੀਨੇ ਅੱਠ ਕੋਈ ਸਾਲ ਦਾ ਪਹਿਲਾਂ ਦੀ ਹੈ ਵੀ ਇਹ ਆਪਸ ਦੇ ਵਿੱਚ ਜਿਹੜੀ ਇਹਨਾਂ ਦੀ ਜਾਣ ਪਛਾਣ ਹੋਈ।
ਹੂੰ। ਜੀ। ਉਹ ਉਹ ਸਰ ਕਿੱਦਾਂ ਹੋਈ? ਸੋਸ਼ਲ ਮੀਡੀਆ ਦੇ ਜ਼ਰੀਏ ਹੋਈ ਜਾਂ ਕਿੱਦਾਂ ਲਿੰਕ ਹੋਇਆ ਇਹਨਾਂ ਦਾ?
ਅ, ਬਿਲਕੁਲ ਇਹਨਾਂ ਦੀ ਹੁਣ ਪੁੱਛਗਿੱਛ ਇਹੀ ਵੀ ਇਹ ਸਾਡੇ ਸੋਸ਼ਲ ਮੀਡੀਆ ਥਰੂ ਸਾਡਾ ਜਿਹੜਾ ਆਪਸ ਦੇ ਵਿੱਚ ਤਾਲਮੇਲ ਹੋਇਆ ਸੀ, ਜਿਹੜਾ ਇਹਨੂੰ ਅਸੀਂ ਅ, ਜਿਹੜੀ ਸਾਡੀ ਨੇੜਤਾ ਵਧੀ ਸੀ।
ਹੂੰ। ਜੀ। ਤਾਂ ਸਰ ਹੁਣ ਜੋ ਗ੍ਰਿਫਤਾਰੀ ਹੋਈ ਆ ਕੱਲ੍ਹ, ਜਿੱਦਾਂ ਕੁੜੀ ਤਾਂ ਮੇਰੇ ਖਿਆਲ ਨਾਲ ਪਹਿਲੇ ਦਿਨ ਹੀ ਅਰੈਸਟ ਕਰ ਲਈ ਗਈ ਸੀ ਰਾਤ ਦੇ ਵੇਲੇ ਹੀ, ਉਸ ਤੋਂ ਬਾਅਦ ਮੁੰਡੇ ਦੀ ਅਰੈਸਟ ਪਈ ਆ, ਉਹ ਕਿੱਥੋਂ ਅਰੈਸਟ ਕੀਤਾ ਗਿਆ ਜੀ ਫਿਰ?
ਇਹ ਜਿਹੜੇ ਅ, ਅਸੀਂ ਮੌਕੇ 'ਤੇ ਹੀ ਅਰੈਸਟ ਕਰ ਲਿਆ ਜਿਹੜਾ, ਅਤੇ ਇਹ ਵੀ ਅ, ਸਾਡੇ ਕੋਲ ਪੇਸ਼ ਹੋ ਚੁੱਕਾ ਸੀ।
ਜੀ। ਹੂੰ।
ਉਸ ਤੋਂ ਬਾਅਦ ਅ, ਦੋ ਕੁ ਦਿਨ ਬਾਅਦ ਇਹ ਵੀ ਪੇਸ਼ ਹੋ ਚੁੱਕਿਆ ਅਤੇ ਸਾਡੇ ਕੋਲ।
ਜੀ। ਤਾਂ ਹੁਣ ਹੁਣ ਸਰ ਕੋਈ ਹੋਰ ਗ੍ਰਿਫਤਾਰੀ ਵੀ ਹੋ ਰਹੀ ਹੈ ਜੀ ਇਸ ਇਸ ਮਾਮਲੇ 'ਚ?
ਹਾਂ, ਬਿਲਕੁਲ, ਇਹ ਇਸ ਦੇ ਵਿੱਚ ਜਿਹੜਾ ਇਹਨਾਂ ਦਾ ਇਹਦਾ ਸਾਥੀ ਸੀ ਜਿਹੜਾ ਮੌਕੇ 'ਤੇ ਅ, ਆਇਆ ਸੀ, ਅ, ਜਿਹੜਾ ਇਹ ਡੱਬਵਾਲੀ ਵਾਲਾ ਲੜਕਾ ਸੀ, ਇਹ ਵੀ ਉਦੋਂ ਇਹ ਦੋਨੋਂ ਜਣੇ ਇਕੱਠੇ ਆਏ ਸੀ।
ਹੂੰ। ਜੀ। ਜੀ। ਉਹ ਉਹਦਾ ਕੀ ਰੋਲ ਸੀਗਾ ਸਰ ਵਿੱਚ?
ਇਹ ਉਹ ਇਹ ਉੱਥੋਂ ਅ, ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਅ, ਇਕੱਠੇ ਆਏ ਸੀਗੇ।
ਜੀ।
ਬਾਅਦ ਜਿਹੜੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਦੋਨੋਂ ਇਕੱਠੇ ਹੀ ਉੱਥੋਂ ਚਲੇ ਜਾਂਦੇ ਨੇ।
ਜੀ। ਅ, ਤਾਂ ਸਰ ਉਹਨਾਂ ਦੀ ਅਰੈਸਟ, ਜੋ ਨ- ਨਵਾਂ ਤੁਸੀਂ ਮੁੰਡਾ ਦੱਸ ਰਹੇ ਹੋ, ਇੱਕ ਹੋਰ ਹੈ ਜੋ ਸਾਥੀ ਹੈ, ਉਹਦੀ ਅਰੈਸਟ ਹੋ ਚੁੱਕੀ ਹੈ ਜਾਂ ਅਜੇ ਬਾਕੀ ਹੈ ਜੀ?
ਅ, ਜਿਹੜਾ ਦੋਸ਼ੀ ਹੈ ਇਹ ਇਸ ਟਾਈਮ ਭਗੌੜਾ ਹੈ ਅਤੇ ਸਾਡੀਆਂ ਜਿਹੜੀਆਂ ਟੀਮਾਂ ਇਸ 'ਤੇ ਵਰਕਆਊਟ ਕਰਦੀਆਂ, ਛੇਤੀ ਇਹਨੂੰ ਵੀ ਗ੍ਰਿਫਤਾਰ ਕਰ ਲਾਂਗੇ।
ਜੀ। ਹੂੰ। ਜੀ। ਸਰ ਜਿਸ ਤਰੀਕੇ ਦਾ ਇਹ ਸਾਰਾ ਘਟਨਾਕ੍ਰਮ ਵਾਪਰਿਆ, ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਵਾ ਕਿ ਪਲੈਨਿੰਗ ਬਣਾਈ ਗਈ ਸੀ, ਕੀ ਇਸ ਤੋਂ ਪਹਿਲਾਂ ਵੀ ਕੁਝ ਅਜਿਹਾ ਕੋਈ ਜਾਣਕਾਰੀ ਸਾਹਮਣੇ ਆਈ ਹੋਵੇ ਕਿ ਪਹਿਲਾਂ ਵੀ ਕੋਈ ਕੋਸ਼ਿਸ਼ ਕੀਤੀ ਗਈ ਹੋਵੇ ਕਿ ਇਸ ਤਰੀਕੇ ਦੀ ਘਟਨਾ ਨੂੰ ਅੰਜਾਮ ਦੇਣਾ ਵਾ, ਕੋਈ ਪਹਿਲਾਂ ਵੀ ਪਲੈਨਿੰਗ ਬਣਾਈ ਹੋਵੇ ਪਰ ਸਫਲ ਨਾ ਹੋਈ ਹੋਵੇ?
ਅ, ਨਹੀਂ, ਇਹ ਥੋੜ੍ਹੇ ਟਾਈਮ ਤੋਂ ਹੀ ਇਹਨਾਂ ਨੇ ਇਹ ਜਿਹੜੀ ਪਲੈਨਿੰਗ ਨੂੰ ਅ, ਬਣਾਈ ਸੀ ਵੀ ਅ, ਇਹਨੂੰ ਕਿਸ ਤਰ੍ਹਾਂ ਅਸੀਂ ਅ, ਰੂਪ ਦੇ ਸਕਦੇ ਵੀ ਜਿਸ 'ਤੇ ਕਿਸੇ ਨੂੰ ਸ਼ੱਕ ਨਾ ਪਏ ਅਤੇ ਅਸੀਂ ਇਸ 'ਚ ਕਾਮਯਾਬ ਹੋ ਜਾਈਏ।
ਜੀ। ਜੀ।
ਪਰ ਇਹਦੇ ਵਿੱਚ ਜਿਹੜੀ ਪੁਲਿਸ ਵੱਲੋਂ ਜਿਹੜੀ ਡੂੰਘਾਈ ਨਾਲ ਮੌਕੇ 'ਤੇ ਜਿਹੜੀ ਇਨਵੈਸਟੀਗੇਸ਼ਨ ਕੀਤੀ ਗਈ ਅਤੇ ਸਾਨੂੰ ਉਸੇ ਟਾਈਮ ਪਤਾ ਲੱਗ ਗਿਆ ਵੀ ਇਹ ਕੋਈ ਸ਼ੱਕੀ, ਇਹ ਮਰਡਰ ਨਹੀਂ, ਇਹ ਕੋਈ ਆਪ ਕੀਤਾ ਗਿਆ ਕਤਲ ਹੈ।
ਹੂੰ। ਜੀ। ਅ, ਸਰ, ਪਹਿਲਾਂ ਸੰਸਕਾਰ ਦਾ ਵੀ ਪਰਿਵਾਰ ਦੇ ਵੱਲੋਂ ਜ਼ਿਕਰ ਕੀਤਾ ਗਿਆ ਸੀ ਕਿ ਨਹੀਂ ਕੀਤਾ ਜਾ ਰਿਹਾ ਸੀ, ਤਾਂ ਹੁਣ ਸੰਸਕਾਰ ਕਰ ਦਿੱਤਾ ਗਿਆ ਜੀ ਪਰਿਵਾਰ ਦੇ ਵੱਲੋਂ, ਪਰਿਵਾਰ ਸਹਿਮਤ ਹੈ?
ਬਿਲਕੁਲ, ਹਮੇਸ਼ਾ ਹੀ ਜਦੋਂ ਕੋਈ ਇਸ ਐਡਾ ਵੱਡਾ ਕੋਈ ਮਰਡਰ ਹੁੰਦਾ, ਪਰਿਵਾਰ ਨੂੰ ਰੋਸ ਹੁੰਦਾ ਹੈ ਵੀ ਦੋਸ਼ੀ ਪਕੜੇ ਜਾਣ।
ਜੀ।
ਹੁਣ ਇਹਦੇ ਵਿੱਚ ਜਿਹੜੇ ਪ੍ਰੋਪਰ ਪੁਲਿਸ ਨੇ ਜਿਹੜੀ ਹੁਣ ਤੱਕ ਦੀ ਜਿੰਨੀ ਇਨਵੈਸਟੀਗੇਸ਼ਨ ਹੋ ਗਈ ਕੰਪਲੀਟ ਅਸੀਂ ਕਰ ਚੁੱਕੇ ਹਾਂ ਅਤੇ ਜਿਹਦੇ ਵਿੱਚ ਮੋ ਦੋ ਦੋਸ਼ੀ ਫੜੇ ਗਏ, ਤੀਜੇ ਨੂੰ ਅਸੀਂ ਨੋਮੀਨੇਟ ਕੀਤਾ, ਛੇਤੀ ਗ੍ਰਿਫਤਾਰ ਕਰ ਲਾਂਗੇ।
ਹੂੰ।
ਇਸ ਟਾਈਮ ਪਰਿਵਾਰ ਜਿਹੜਾ ਆਦੀ ਪੁਲਿਸ ਦੀ ਕਾਰਵਾਈ 'ਤੇ ਬਿਲਕੁਲ ਸੰਤੁਸ਼ਟ ਹੈ ਅਤੇ ਉਹ ਜਿਹੜੇ ਕੱਲ੍ਹ ਨੂੰ ਸੰਸਕਾਰ ਕਰ ਲੈਣਗੇ।
ਜੀ। ਜੀ। ਸਰ, ਜੇਕਰ ਇਸ ਮਾਮਲੇ ਦੀ ਗੱਲ ਕਰਾਂ, ਜਿਸ ਤਰੀਕੇ ਅਰੈਸਟ ਹੋਈ ਆ, ਜਿਸ ਤਰੀਕੇ ਦਾ ਮਾਮਲਾ ਵਾ, ਤਾਂ ਇਸ ਮਾਮਲੇ ਦੇ ਵਿੱਚ ਕਿੰਨੀ ਕੁ ਸਜ਼ਾ ਹੋ ਸਕਦੀ ਆ ਜਾਂ ਕਿਸ ਤਰੀਕੇ ਦੀ ਸਜ਼ਾ ਅਜਿਹੇ ਮਾਮਲਿਆਂ ਦੇ ਵਿੱਚ ਹੁੰਦੀ ਹੈ ਜੀ?
ਦੇਖੋ, ਇਹ ਮਾਨਯੋਗ ਕੋਰਟ 'ਤੇ ਡਿਪੈਂਡ ਕਰਦਾ। ਦੇਖੋ, ਇਹ ਬਹੁਤ ਹੀ ਘਿਨਾਉਣਾ ਇੱਕ ਮਰਡਰ ਹੈ ਅਤੇ ਇਸ ਦੇ ਵਿੱਚ ਵੀਹ ਸਾਲ ਵੀ ਉਮਰ ਕੈਦ ਵੀ ਦੇਖੋ ਹੁੰਦੀ ਹੈ।
ਜੀ। ਜੀ।
ਅਤੇ
ਅ, ਸਰ, ਜਿਸ ਤਰੀਕੇ ਮੁੰਡਾ ਤੇ ਕੁੜੀ ਜਿਨ੍ਹਾਂ ਦੇ ਵੱਲੋਂ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉਹਨਾਂ ਦਾ ਦੋਸਤ ਹੈ, ਇਸ ਤੋਂ ਇਲਾਵਾ ਕੋਈ ਅਜਿਹਾ ਲਿੰਕ ਸਾਹਮਣੇ ਆਇਆ ਜੀ, ਜਿੱਦਾਂ ਪਹਿਲਾਂ ਨਸ਼ੀਲੇ ਪਦਾਰਥ ਦਾ ਵੀ ਜ਼ਿਕਰ ਹੋਇਆ ਕਿ ਕੋਈ ਉਹ ਅਜਿਹਾ ਐਂਗਲ ਕੋਈ ਹੁਣ ਤੱਕ ਜਾਂਚ ਦੇ ਵਿੱਚ ਸਾਹਮਣੇ ਆਇਆ ਹੋਵੇ ਜਾਂ ਕੋਈ ਹੋਰ ਇਸ ਤਰੀਕੇ ਦੀ ਇਨਵੈਸਟੀਗੇਸ਼ਨ ਜਾਰੀ ਹੋਵੇ, ਜੇਕਰ ਦੱਸ ਸਕਦੇ ਹੋ ਤਾਂ?
ਨਹੀਂ, ਸਾਡੇ ਦੇਖੋ ਇਹ ਇਨਵੈਸਟੀਗੇਸ਼ਨ ਦਾ ਇੱਕ ਪਾਰਟ ਹੈ, ਅਸੀਂ ਹਰ ਐਂਗਲ 'ਤੇ ਕੰਮ ਕਰਦੇ ਪਏ ਹਾਂ ਅਤੇ ਹੋਰ ਵੀ ਕਰ ਰਹੇ ਹਾਂ, ਇਸ 'ਤੇ ਕੰਮ ਕਰਦੇ ਹਾਂ, ਕਿਉਂਕਿ ਇਨਵੈਸਟੀਗੇਸ਼ਨ ਦੇ ਵਿੱਚ ਇਹਦੇ ਵਿੱਚ ਬਹੁਤ ਕੁਝ ਵੀ ਕਿਸ ਤਰ੍ਹਾਂ ਇਹਨਾਂ ਨੇ ਅੰਜਾਮ ਦਿੱਤਾ, ਕੀ ਕੀ ਸੋਚਿਆ, ਕਿਵੇਂ, ਇਹ ਇੱਕ ਇਨਵੈਸਟੀਗੇਸ਼ਨ ਦਾ ਜਿਹੜਾ ਅਸੀਂ ਡਿਸਕਲੋਜ਼ ਕੋਈ ਨਹੀਂ ਕਰ ਸਕਦੇ।
ਜੀ। ਜੀ ਜੀ ਜੀ। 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 ਅ, ਸਰ, ਅ, ਜਿਸ ਤਰੀਕੇ ਪਰਿਵਾਰ ਦੀ ਗੱਲ ਕਰੀਏ, ਜੋ ਹਸਬੈਂਡ ਵਾਈਫ ਸਨ ਦੋਵੇਂ, ਰੁਪਿੰਦਰ ਅਤੇ ਉਹਨਾਂ ਦੇ ਹਸਬੈਂਡ ਸਨ ਗੁਰਪਿੰਦਰ, ਤਾਂ ਕੀ ਇਹਨਾਂ ਦੇ ਵਿਚਕਾਰ ਪਹਿਲਾਂ ਵੀ ਕੋਈ ਝਗੜਾ ਰਹਿੰਦਾ ਸੀ, ਕੋਈ ਇਸ ਤਰੀਕੇ ਦੀ ਜਾਣਕਾਰੀ ਮਿਲੀ ਹੋਵੇ, ਆਪਸ ਦੇ ਵਿੱਚ ਕੋਈ ਅ, ਕੋਈ ਤਕਰਾਰ ਰਹਿੰਦੀ ਸੀ ਪਹਿਲਾਂ, ਜਾਂ ਕੋਈ ਅਜਿਹਾ ਮਾਮਲਾ ਨਹੀਂ ਸੀ ਸਾਹਮਣੇ ਆਇਆ?
ਮੇਨ ਇਹਦੇ 'ਚ ਇਹੋ ਹੀ ਹੁਣ ਤੱਕ ਜਿਹੜਾ ਇਨਵੈਸਟੀਗੇਸ਼ਨ 'ਚ ਆਇਆ। ਦੇਖੋ, ਆਮ ਫੈਮਿਲੀ ਦੇ ਵਿੱਚ ਕੋਈ ਤਕਰਾਰ ਹੋ ਜਾਂਦਾ ਹੈ, ਦੋਨਾਂ ਫੈਮਲੀਆਂ ਤੱਕ ਪਹੁੰਚਦਾ ਹੈ ਵੀ ਹਾਂ ਵੀ ਲੜਕੇ ਲੜਕੀ ਦੀ ਨਹੀਂ ਬਣਦੀ, ਪਰ ਇਸ ਦੇ ਵਿੱਚ ਇਸ ਲੜਕੀ ਨੇ ਇੰਨਾ ਕੁ ਇਹਨਾਂ ਨੂੰ ਹੈਪਨੋਟਾਈਜ਼ ਕੀਤਾ ਇਹ ਫੈਮਿਲੀ ਨੂੰ ਬਈ ਪਿਛਲੇ ਤਿੰਨ ਸਾਲਾਂ ਦੇ ਵਿੱਚ, ਢਾਈ ਸਾਲਾਂ ਦੇ ਵਿੱਚ ਬਿਲਕੁਲ ਹੀ ਨਹੀਂ ਸ਼ੋਅ ਹੋਣ ਦਿੱਤਾ ਵੀ ਮੇਰਾ ਮੇਰੀ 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 ਮੇਰੇ ਹਸਬੈਂਡ ਨਾਲ ਨਹੀਂ ਬਣਦੀ ਜਾਂ ਕਿਸੇ ਤਰ੍ਹਾਂ ਨਾਲ।
ਜੀ।
ਬਹੁਤ ਹੀ ਜਿਵੇਂ ਇੱਕ ਹੈਪੀ ਫੈਮਿਲੀ ਹੁੰਦੀ, ਇਸ ਤਰ੍ਹਾਂ ਰਹਿ ਰਹੇ ਸੀ।
ਜੀ।
ਤਾਂ ਹੀ ਇਹਨੇ ਇਸ ਦੀ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਜੇ ਆਦੇ ਕਿਸੇ ਵੀ ਇਸ ਦੇ ਵਿੱਚ ਕਾਮਯਾਬ ਹੋ ਜਾਂਦੀ ਅਤੇ ਜਿਹੜਾ ਵੀ ਮੇਰੇ 'ਤੇ ਸ਼ੱਕ ਨਹੀਂ ਜਾਣਾ ਸੀ।
ਹੂੰ। ਜੀ।
ਮੇਨ ਸੀ ਉਹਨਾਂ ਨੂੰ ਸੀ ਮੇਰਾ ਜਿਹੜਾ ਸਹੁਰਾ ਪਰਿਵਾਰ ਹੈ, ਮੇਰੇ ਫਾਦਰ ਇਨ ਲਾ, ਉਹਨਾਂ ਉਹਨਾਂ ਨੇ ਇਹ 'ਤੇ ਸ਼ੱਕ ਨਹੀਂ ਕਰਨਾ ਸੀ ਵੀ ਸਾਡੀ ਜਿਹੜੀ ਨੂੰਹ ਇਹ, ਕਿਉਂਕਿ ਇਹ ਬਹੁਤ ਜ਼ਿਆਦਾ ਉਸ ਪਰਿਵਾਰ ਦੇ ਵਿੱਚ ਜਿਹਨੂੰ ਆਪਾਂ ਕਹਿੰਦੇ ਹਾਂ
ਹਾਂ।
ਘੁਲ ਮਿਲ ਚੁੱਕੀ ਸੀ।
ਘੁਲ ਮਿਲ ਚੁੱਕੀ ਸੀਗੀ। ਕਿਸੇ ਤਰ੍ਹਾਂ ਦੀ ਅੱਜ ਤੱਕ ਇਹਨਾਂ ਦੀ ਕੋਈ ਕੰਪਲੇਂਟ ਹੀ ਨਹੀਂ ਸੀ ਆਪਸ 'ਚ ਵੀ ਇਹ ਕਦੀ ਲੜੇ ਵੀ ਹੋਣਗੇ।
ਪਰਿਵਾਰਕ ਮੈਂਬਰਾਂ ਤੱਕ ਜਾਣੀ ਕਿ ਕਦੇ ਕੋਈ ਅਜਿਹੀ ਗੱਲ ਪਹੁੰਚੀ ਨਹੀਂ ਜੋ ਤੁਸੀਂ ਦੱਸ ਰਹੇ ਹੋ ਕਿ ਕੋਈ ਅ, ਝਗੜੇ ਵਾਲੀ, ਕੋਈ ਅ, ਆਪਸ ਦੇ ਵਿੱਚ ਤਕਰਾਰ ਵਾਲੀ ਗੱਲ ਨਹੀਂ ਸੀ ਦੋਵਾਂ ਦੇ ਵਿਚਕਾਰ?
ਨਹੀਂ, ਬਿਲਕੁਲ ਨਹੀਂ ਸੀ ਇਸ ਤਰੀਕੇ ਦੇ। ਐਂਡ ਤੇ ਆ ਕੇ ਜਿਹੜਾ ਇਹਨੂੰ ਗੁਰਵਿੰਦਰ ਨੂੰ ਸ਼ੱਕ ਪਿਆ ਵੀ ਜਿਹੜੀ ਵੀ ਮੇਰੀ ਜਿਹੜੀ ਵਾਈਫ ਦੇ ਕੋਈ ਇਸ ਤਰ੍ਹਾਂ ਲੱਗਦਾ, ਉਦੋਂ ਰਿਲੇਸ਼ਨ ਹੈਗੇ ਨੇ, ਐਂਡ ਤੇ ਜਾ ਕੇ ਪਿਆ।
ਹੂੰ ਜੀ, ਰਿਲੇਸ਼ਨ ਦੇ ਬਾਰੇ।
ਇਸ ਤੋਂ ਪਹਿਲਾਂ ਬਿਲਕੁਲ ਹੀ ਬਿਲਕੁਲ ਬਹੁਤ ਵਧੀਆ ਫੈਮਿਲੀ ਰਹੀ ਜਾ ਰਹੀ ਸੀ।
ਕਤਲ ਦਾ ਸਰ ਉਹੀ ਕਾਰਨ ਹੋ ਸਕਦਾ ਜੀ ਕਿ ਗੁਰਵਿੰਦਰ ਨੂੰ ਪਤਾ ਲੱਗਿਆ, ਉਸ ਤੋਂ ਬਾਅਦ ਇਸ ਤਰੀਕੇ ਦੀ ਘਟਨਾ ਵਾਪਰ ਰਹੀ ਆ, ਤਾਂ ਕੀ ਉਹੀ ਰੀਜ਼ਨ ਰਿਹਾ ਕਤਲ ਕਰਨ ਦੇ ਪਿੱਛੇ ਫਿਰ?
ਨਹੀਂ, ਇਸ ਬਾਰੇ ਤਾਂ ਆਪਾਂ ਨਹੀਂ ਕਹਿ ਸਕਦੇ, ਕਿਉਂਕਿ ਜਿਹਨੇ ਕ੍ਰਾਈਮ ਕਰਨਾ ਹੈ ਜਾਂ ਉਹ ਕਿਸ ਤਰ੍ਹਾਂ ਸੋਚੀ ਜਾ ਰਿਹਾ ਹੈ, ਕਿਸ ਟਾਈਮ ਕ੍ਰਾਈਮ ਕਿਸ ਟਾਈਮ 'ਤੇ ਜਾਂ ਕ੍ਰਾਈਮ ਨੂੰ ਅੰਜਾਮ ਦੇਣਾ ਹੈ, ਉਹ ਤਾਂ ਇਸ ਦੇ ਵਿੱਚ ਪਹਿਲਾਂ ਪਲੈਨਿੰਗ ਕਰੀ ਜਾ ਰਹੀ ਸੀ।
ਜੀ।
ਜਦੋਂ ਇਹਨਾਂ ਨੂੰ ਐਂ ਲੱਗਾ ਵੀ ਹੁਣ ਅਸੀਂ ਇਸ ਅੰਜਾਮ ਦੇ ਸਕਦੇ, ਤਾਂ ਉਸ ਦਿਨ ਇਹਨਾਂ ਨੇ ਆਪਦਾ ਇਹ ਕਤਲ ਕੀਤਾ।
ਜੀ ਸਰ, ਇੱਕ ਇਹ ਵੀ ਚੀਜ਼ ਸਾਹਮਣੇ ਆ ਰਹੀ ਆ ਕਿ ਜਿੱਦਾਂ ਪੁੱਛਗਿੱਛ ਹੋਈ ਆ, ਰਿਮਾਂਡ ਦੇ ਉੱਪਰ ਹੈ ਕੁੜੀ ਵੀ ਇਸ ਟਾਈਮ, ਮੁੰਡਾ ਵੀ, ਤਾਂ ਕੋਈ ਪਛਤਾਵੇ ਵਾਲੀ ਗੱਲ ਹੋਵੇ, ਕੋਈ ਬਿਆਨ ਇੱਦਾਂ ਦਾ ਆਇਆ ਹੋਵੇ ਕਿ ਆਪਣੇ ਕੀਤੇ ਦੇ ਉੱਪਰ ਉਹਨਾਂ ਨੂੰ ਪਛਤਾਵਾ ਹੋਵੇ, ਕੋਈ ਇੱਦਾਂ ਦਾ ਵੀ ਹੈ ਜਾਂ ਕੋਈ ਪਛਤਾਵਾ ਹੀ ਨਹੀਂ ਹੈ ਹੁਣ ਉਹਨਾਂ ਨੂੰ?
ਨਹੀਂ, ਬਿਲਕੁਲ। ਹਮੇਸ਼ਾ ਜਦੋਂ ਤੁਸੀਂ ਹੁਣ ਜਦੋਂ ਇਹ ਆਦੇ ਇਸ ਕਾਨੂੰਨੀ ਹਰਕਤ ਦੇ ਵਿੱਚ ਫੜੇ ਗਏ ਨੇ ਅਤੇ ਹੁਣ ਤਾਂ ਮਹਿਸੂਸ ਕਰਦੇ ਨੇ ਵੀ ਸਾਨੂੰ ਨਹੀਂ ਕਰਨਾ ਚਾਹੀਦਾ ਸੀ ਵੀ ਇਸ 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 ਰਿਸ਼ਤੇ ਦੇ ਵਿੱਚ।
ਹੂੰ ਜੀ।
ਹੁਣ ਲੜਕੀ ਮਹਿਸੂਸ ਕਰਦੀ ਹੈ ਬਈ ਇਹ ਮੈਂ ਗਲਤ ਕਰ ਚੁੱਕੀ, ਜੋ ਵੀ ਮੈਂ ਕੀਤਾ ਇਹ ਮੈਂ ਗਲਤ ਕੀਤਾ, ਮੈਨੂੰ ਨਹੀਂ ਕਰਨਾ ਚਾਹੀਦਾ ਸੀ।
ਹੂੰ ਹੂੰ
ਹਾਂ, ਜੇ ਨਾ ਫੜੇ ਜਾਂਦੇ ਫਿਰ ਕਾਮਯਾਬ ਹੋ ਜਾਂਦੇ ਅਤੇ ਫਿਰ ਇਹਨਾਂ ਇੱਕ ਰਹੱਸਮਈ ਮਰਡਰ ਹੀ ਰਹਿ ਜਾਣਾ ਸੀ।
ਜੀ। ਜੀ ਸਰ, ਜੇਕਰ ਅ, ਕੁੜੀ ਦੇ ਪਰਿਵਾਰਕ ਮੈਂਬਰਾਂ ਦੀ ਗੱਲ ਕਰੀਏ, ਜੋ ਮੁੰਡਾ ਫੜਿਆ ਗਿਆ, ਜੋ ਸਾਥੀ ਸੀ ਜਿਸ ਨੇ ਇਸ ਘਟਨਾ ਨੂੰ ਅੰਜਾਮ ਦਵਾਇਆ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀ ਗੱਲ ਕਰੀਏ, ਉਹਨਾਂ ਦੇ ਨਾਲ ਵੀ ਗੱਲਬਾਤ ਹੋਈ ਹੋਏਗੀ, ਉਹਨਾਂ ਦਾ ਕੀ ਕਹਿਣਾ ਵਾ ਇਸ ਮਾਮਲੇ ਬਾਰੇ?
ਦੇਖੋ, ਕਮਲਪ੍ਰੀਤ ਦੇ ਜਿਹੜੇ ਫਾਦਰ ਨੇ ਜਾਂ ਕੁਝ ਕੋਈ ਵੀ, ਦੇਖੋ ਇਸ ਚੀਜ਼ ਨੂੰ ਜੇ ਜਿਸ ਤਰ੍ਹਾਂ ਦਾ ਇਹਨਾਂ ਨੇ ਮਰਡਰ ਨੂੰ ਅੰਜਾਮ ਦਿੱਤਾ, ਉਸ 'ਤੇ ਤਾਂ ਸਾਰੇ ਦੁੱਖ ਪ੍ਰਗਟਾਉਂਦੇ ਨੇ ਵੀ ਇਹ ਜਿਹੜਾ ਬੜਾ ਕਾਨੂੰਨੀ ਤਰੀਕੇ ਨਾਲ ਇਹਨਾਂ ਨੇ ਮਰਡਰ ਕੀਤਾ।
ਜੀ ਜੀ। ਜੀ। ਜੀ।
ਉਹ ਤਾਂ ਸਾਰੇ ਸਮਾਜ ਨੂੰ ਸਾਰਿਆਂ ਨੂੰ ਪਤਾ ਹੈ ਵੀ ਇਹ ਉਹਦੇ 'ਚ ਹੀ ਇਹਨਾਂ ਦੇ ਪਰਿਵਾਰ ਵੀ ਨੇ ਜਿਹੜੇ ਇਸ ਚੀਜ਼ ਨੂੰ, ਲੜਕੀ ਦਾ ਵੀ ਪਰਿਵਾਰ ਅਤੇ ਜਿਹੜਾ ਜਿਹੜਾ ਦੋਸ਼ੀ ਦਾ ਪਰਿਵਾਰ ਅਤੇ।
ਜੀ। ਜੀ ਸਰ, ਉਸ ਮੁੰਡੇ ਦੀ ਜੇਕਰ ਗੱਲ ਕਰੀਏ, ਜਿੱਦਾਂ ਤੁਸੀਂ ਦੱਸਿਆ ਕਿ ਉਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਵਾਪਸ ਆਇਆ ਸੀ, ਤਾਂ ਕੀ ਵਾਪਸ ਆਉਣ ਦੇ ਪਿੱਛੇ ਕੋਈ ਕਾਰਨ ਕੀ ਰਹੇ ਨੇ? ਕੋਈ ਉਹ ਜਾਣਕਾਰੀ ਮਿਲ ਪਾਈ ਹੈ ਜੀ ਕਿ ਕਿਉਂ ਵਾਪਸ ਆਇਆ ਸੀ? ਇਸ ਤੋਂ ਬਾਅਦ ਵਾਪਸ ਜੇਕਰ ਨਹੀਂ ਗਿਆ ਸੀ ਤਾਂ ਉਹਦੇ ਪਿੱਛੇ ਕੀ ਕਾਰਨ ਸੀ? ਕੋਈ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਅਜਿਹੀ ਚੀਜ਼ ਸਾਹਮਣੇ ਆਈ ਹੋਵੇ ਜੋ ਹੈਰਾਨੀਜਨਕ ਹੋਵੇ?
ਨਹੀਂ, ਬਿਲਕੁਲ ਇਹਦੇ 'ਤੇ ਅਸੀਂ ਜਿਹੜੀ ਇਨਵੈਸਟੀਗੇਸ਼ਨ ਕਰਦੇ ਪਏ ਹਾਂ ਵੀ ਇਹਦਾ ਕਾਰਨ ਆਉਣ ਦਾ, ਵਾਪਸ ਆਉਣ ਦਾ ਕੀ ਕਾਰਨ ਸੀ, ਉਸ ਤੋਂ ਬਾਅਦ ਕਿਉਂ ਨਹੀਂ ਵਾਪਸ ਗਿਆ ਜਾਂ ਇੱਥੇ ਕੀ ਕਰਨ ਲੱਗ ਪਿਆ ਸੀ, ਉਹ ਇੱਕ ਸਾਡੀ ਇਨਵੈਸਟੀਗੇਸ਼ਨ ਚੱਲਦੀ ਪਈ ਹੈ ਵੀ।
ਜੀ।
ਇਹ
ਕੋਈ ਜੌਬ ਵੀ ਕਰਦਾ ਸੀ?
ਨਹੀਂ, ਇਹ ਕੋਈ ਜੋਬ ਨਹੀਂ ਕਰਦਾ ਪਿਆ ਸੀ। ਇਹਨਾਂ ਦੀ ਇੱਕ ਮੈਡੀਕਲ ਦਾ ਕੋਈ ਸਟੋਰ ਸੀ, ਉਹਨਾਂ ਦੇ ਦੱਸਣ ਮੁਤਾਬਕ ਵੀ ਇਹ ਉੱਥੇ ਬੱਲੂਆਣੇ ਉਹ ਕਰ ਰਹੇ ਸੀ ਇਹਦੇ ਫਾਦਰ।
ਜੀ। ਜੀ ਅ, ਸਰ, ਹੁਣ ਜਿਸ ਤਰੀਕੇ ਇਨਵੈਸਟੀਗੇਸ਼ਨ ਲਗਾਤਾਰ ਜਾਰੀ ਆ, ਜਾਂਚ ਲਗਾਤਾਰ ਜਾਰੀ ਆ, ਤਾਂ ਕਿਸ ਤਰੀਕੇ ਦੀ ਕਾਰਵਾਈ ਅੱਗੇ ਜਿਹੜੀ ਤੁਹਾਡੇ ਵੱਲੋਂ ਹੁਣ ਕੀਤੀ ਜਾਏਗੀ? ਅ, ਕਿਉਂਕਿ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਇੱਕ ਨੌਜਵਾਨ ਦੀ ਲਗਾਤਾਰ ਭਾਲ ਕੀਤੀ ਜਾ ਰਹੀ ਆ, ਉਸ ਤੋਂ ਇਲਾਵਾ ਵੀ ਕਿਸੇ ਦੀ ਕੋਈ ਭਾਲ ਹੋ ਰਹੀ ਹੈ ਜੀ, ਅ, ਜਾਂ ਫਿਰ ਉਸ ਨੌਜਵਾਨ ਤੱਕ ਹੀ ਜਿਹੜੀ ਜਾਂਚ ਹੁਣ ਸੀਮਤ ਹੈ?
ਨਹੀਂ, ਬਿਲਕੁਲ, ਜਿਹੜਾ ਇਹਦੇ ਤੱਕ ਹੁਣ ਤੱਕ ਤਾਂ ਜਿਹੜੇ ਇਹ ਜਿਹੜੇ ਤਿੰਨ ਦੋਸ਼ੀ ਆਏ ਨੇ, ਤੀਸਰਾ ਜਿਹੜਾ ਸਾਡਾ ਵਿਸ਼ਵਪ੍ਰੀਤ ਹੈ, ਉਹਨੂੰ ਦੀ ਅਸੀਂ ਭਾਲ ਕਰ ਰਹੇ ਹਾਂ।
ਜੀ। ਜੀ।
ਅਤੇ ਸਾਡਾ ਹੁਣ ਤੱਕ ਤਾਂ ਇਹੋ ਹੀ ਹੈ ਵੀ ਇਸ ਦੇ ਵਿੱਚ ਇਹਨਾਂ ਨੂੰ ਜਿਹੜੀ ਸਖਤ ਸਖਤ ਜਿਹੜੀ ਸ ਸਜ਼ਾ ਦਵਾਈ ਜਾਏ ਅਤੇ ਉਹ ਸਾਡਾ ਇਸ ਟਾਈਮ ਜਿਹੜੀ ਪੁਲਿਸ ਦੀ ਜਿਹੜੀ ਪੁਲਿਸ ਕਾਰਵਾਈ ਉਹ ਜਿਹੜੀ ਅਸੀਂ ਆਦੀ ਪ੍ਰੋਪਰ ਜਿਹੜੇ ਸਹੀ ਸੁਚਾਰੂ ਢੰਗ ਨਾਲ ਅਸੀਂ ਅਮਲ 'ਚ ਲਿਆਂਦੀ ਲਿਆ ਰਹੇ ਹਾਂ ਅਤੇ ਵੱਧ ਤੋਂ ਵੱਧ ਐਵੀਡੈਂਸ ਕਲੈਕਟ ਕਰ ਰਹੇ ਹਾਂ।
ਜੀ। ਜੀ।
ਕੋਈ ਇਹਨਾਂ ਦੋਸ਼ੀਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਸਾਡੇ ਵੱਲੋਂ ਕਮੀ ਨਾ ਰਹੇ ਪੁਲਿਸ ਡਿਪਾਰਟਮੈਂਟ ਵੱਲੋਂ।
ਜੀ। ਜੀ। ਸਰ, ਜਿਸ ਤਰੀਕੇ ਦਾ ਮਾਮਲਾ, ਜੇਕਰ ਆਪਾਂ ਸਮਾਜਿਕ ਤੌਰ 'ਤੇ ਗੱਲ ਕਰੀਏ ਜੀ, ਜਦੋਂ ਅਜਿਹਾ ਮਾਮਲਾ ਸਾਹਮਣੇ ਆਉਂਦਾ ਵਾ, ਇੱਕ ਰਿਸ਼ਤਿਆਂ ਦੀ ਗੱਲ ਹੁੰਦੀ ਆ ਕਿ ਰਿਸ਼ਤੇ ਤਾਰ-ਤਾਰ ਕੀਤੇ ਗਏ ਆ, ਤਾਂ ਕਿਵੇਂ ਇਸ ਇਹਨਾਂ ਚੀਜ਼ਾਂ ਨੂੰ ਦੇਖ ਰਹੇ ਹੋ? ਕਿਉਂਕਿ ਲਗਾਤਾਰ ਅਜਿਹੇ ਮਾਮਲਿਆਂ ਦੇ ਵਿੱਚ ਵੱਡਾ ਵਾਧਾ ਵੀ ਹੋ ਰਿਹਾ ਵਾ। ਤੁਸੀਂ ਕੋਈ ਮੈਸੇਜ ਜਿਹੜਾ ਪਹੁੰਚਾਉਣਾ ਚਾਹੁੰਦੇ ਹੋਵੋ ਲੋਕਾਂ ਤੱਕ ਕਿ ਕਿਵੇਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ, ਅਜਿਹੇ ਮਾਮਲੇ ਤੱਕ ਕੋਈ ਨੌਬਤ ਹੀ ਨਾ ਆਵੇ ਤਾਂ ਕਿ?
ਦੇਖੋ, ਇਹ ਸਮਾਜ ਦੇ ਵਿੱਚ ਜਿਹੜਾ ਹਸਬੈਂਡ ਐਂਡ ਵਾਈਫ ਦਾ ਸਭ ਤੋਂ ਪਵਿੱਤਰ ਰਿਸ਼ਤਾ ਹੁੰਦਾ ਹੈ। ਫੈਮਲੀਆਂ ਦੇ ਵਿੱਚ ਤਕਰਾਰ ਜ਼ਰੂਰ ਹੁੰਦੀ ਹੈ, ਸਭ ਕੁਝ ਹੁੰਦਾ ਹੈ, ਪਰ ਇਸ ਤਰ੍ਹਾਂ ਦਾ ਜਿਹੜੀ ਕਾਨੂੰਨੀ ਹਰਕਤ ਜਿਹੜੀ ਇੱਥੇ ਕੀਤੀ ਗਈ ਹੈ, ਉਹ ਤਾਂ ਇੱਕ ਬਹੁਤ ਇਸ ਰਿਸ਼ਤੇ ਨੂੰ ਆਪਾਂ ਕੀ ਕਹਾਂਗੇ, ਪਤੀ ਪਤਨੀ ਦੇ ਰਿਸ਼ਤੇ ਨੂੰ ਇੱਕ ਜੋੜਨ ਵਾਲੀ ਗੱਲ ਹੈ। ਤਾਂ ਕਰਕੇ ਆਪਾਂ ਦੇਖਦੇ ਹਾਂ ਵੀ ਇਹ ਜਿਹੜਾ ਮਰਡਰ ਨੂੰ ਜਿਹੜਾ ਸੋਸ਼ਲ ਮੀਡੀਆ 'ਤੇ ਜਾਂ ਜਿਹੜਾ ਬਹੁਤ ਜ਼ਿਆਦਾ ਇਹਨੂੰ ਫਿੱਟੇ ਲਾਹਨਤ ਪੈਂਦੀ ਹੈ, ਇਸ ਲੜਕੀ ਨੂੰ ਨਿੰਦਿਆ ਜਾ ਰਿਹਾ ਲਗਾਤਾਰ ਹੀ ਨਿਖੇਧੀ ਗਈ ਕੀਤੀ ਗਈ, ਕਿਉਂਕਿ ਇਹ ਰਿਸ਼ਤਾ ਹੀ ਇਹੋ ਜਿਹਾ ਹੁੰਦਾ ਪਤੀ ਪਤਨੀ ਦਾ।
ਜੀ ਬਿਲਕੁਲ, ਨਿੰਦਿਆ ਜਾ ਰਿਹਾ ਲੋਕਾਂ ਦੇ ਵੱਲੋਂ ਲਗਾਤਾਰ ਨਿਖੇਧੀ ਕੀਤੀ ਜਾ ਰਹੀ ਹੈ। ਹੂੰ।
ਅਤੇ ਇਸ ਦੇ ਵਿੱਚ ਇਹੋ ਹੀ ਮੈਂ ਮੈਸੇਜ ਆਪਾਂ ਕੀ ਕਹਾਂਗੇ, ਇਹ ਇੱਕ ਬਹੁਤ ਹੀ ਘਿਨਾਉਣਾ ਹਰਕਤ ਹੈ ਪਤਨੀ ਵੱਲੋਂ ਵੀ ਜਿਹੜੀ ਨਹੀਂ ਸੀ ਹੋਣੀ ਚਾਹੀਦੀ।
ਹੂੰ। ਜੀ। ਸਰ, ਕੋਈ ਇਹ ਇਹ ਜਾਣਕਾਰੀ ਅਗਰ ਦੇ ਸਕਦੇ ਹੋ ਕਿ ਜਿਸ ਦਿਨ ਇਹ ਘਟਨਾ ਵਾਪਰੀ ਹੈ ਜੀ ਰਾਤ ਦੇ ਵੇਲੇ, ਤਾਂ ਉਸ ਦਿਨ ਘਰ ਦੇ ਵਿੱਚ ਗੁਰਵਿੰਦਰ ਅਤੇ ਰੁਪਿੰਦਰ ਹੀ ਸਨ ਜਾਂ ਕੋਈ ਹੋਰ ਪਰਿਵਾਰਕ ਮੈਂਬਰ, ਕੋਈ ਹੋਰ ਘਰ ਦੇ ਵਿੱਚ ਵਿਅਕਤੀ ਵੀ ਸੀ ਉਸ ਟਾਈਮ ਦੇ ਉੱਪਰ?
ਨਹੀਂ, ਜਿਹੜੇ ਗੁਰਵਿੰਦਰ ਦੇ ਜਿਹੜੇ ਮਦਰ ਫਾਦਰ ਸੀ ਉਹ ਤਾਂ Canada ਹੀ ਸੀ ਉਸ ਟਾਈਮ।
ਜੀ। ਹੂੰ।
ਜਿਹੜੇ ਸਿਸਟਰ ਸੀ ਉਹ ਵੀ Canada ਰਹਿ ਰਹੇ ਨੇ ਅਤੇ ਕੁਝ ਟਾਈਮ ਪਹਿਲਾਂ ਆਏ ਸੀ, ਪਰ ਉਹ ਆਪਦੇ ਪੇਕਿਆਂ 'ਤੇ ਸੀਗੇ ਸਿਸਟਰ, ਅਤੇ ਇਹ ਦੋਨੋਂ ਮੀਆਂ ਬੀਬੀ ਹੀ ਪਿਛਲੇ ਦੋਨੋਂ ਜਣੇ ਘਰੇ ਰਹਿੰਦੇ ਸੀ, ਪਰ ਅਤੇ ਉਸ ਟਾਈਮ ਘਰੇ ਉਹ ਤੀਸਰਾ ਕੋਈ ਨਹੀਂ ਸੀ ਹੁੰਦਾ।
ਜੀ। ਹੂੰ। ਹਾਂ। ਜੀ, ਮਤਲਬ ਕਿ ਰਾਤ ਦੇ ਵੇਲੇ ਦੋਵੇਂ ਜਾਣੇ ਘਰ ਦੇ ਵਿੱਚ ਸਨ।
ਹਾਂ ਬਿਲਕੁਲ, ਹਮੇਸ਼ਾ ਹੀ ਇਹ ਜਿਸ ਤਰ੍ਹਾਂ ਫੈਮਿਲੀ ਬਾਹਰ ਸੀ, ਸਿਸਟਰ ਵੀ ਬਾਹਰ ਸੀ, ਮਦਰ ਫਾਦਰ ਵੀ ਬਾਹਰ ਸੀ ਅਤੇ ਘਰੇ ਇਹੀ ਹੁੰਦੇ ਸਨ।
ਜੀ। ਜੀ। ਸਰ, ਹੁਣ ਜਿਸ ਤਰੀਕੇ ਤੁਸੀਂ ਪਹਿਲਾਂ ਵੀ ਜਾਣਕਾਰੀ ਦੇ ਚੁੱਕੇ ਹੋ ਕਿ ਤੀਜੇ ਦੀ ਲਗਾਤਾਰ ਭਾਲ ਜਿਹੜੀ ਕੀਤੀ ਜਾ ਰਹੀ ਆ, ਤਾਂ ਜਿਵੇਂ ਜਾਂਚ ਅੱਗੇ ਚੱਲ ਰਹੀ ਆ, ਤਾਂ ਇਸ ਮਾਮਲੇ ਦੇ ਵਿੱਚ ਕੋਈ ਅਜਿਹਾ ਕੋਈ ਤੱਥ ਹੁਣ ਤੱਕ ਸਾਹਮਣੇ ਆਇਆ ਹੋਵੇ, ਜਿੱਦਾਂ ਨਸ਼ੀਲੇ ਪਦਾਰਥਾਂ ਦਾ ਪਹਿਲਾਂ ਜ਼ਿਕਰ ਕੀਤਾ ਗਿਆ ਕਿ ਉਹ ਵੀ ਸ਼ਾਇਦ ਕੋਈ ਕੜੀ ਹੋ ਸਕਦੀ ਆ, ਇਸ ਤੋਂ ਇਲਾਵਾ ਕੋਈ ਹੈਰਾਨੀਜਨਕ ਚੀਜ਼ ਹੋਵੇ ਜਿਹੜੀ ਤੁਹਾਨੂੰ ਵੀ ਲੱਗਿਆ ਹੋਵੇ ਕਿ ਇਹ ਸ਼ਾਇਦ ਪਹਿਲੀ ਵਾਰ ਕੋਈ ਅਜਿਹੇ ਮਾਮਲੇ ਦੇ ਵਿੱਚ ਸਾਹਮਣੇ ਚੀਜ਼ ਆਈ ਹੋਵੇ?
ਦੇਖੋ, ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਸਾਨੂੰ ਹਰ ਵਾਰੀ ਕੋਈ ਨਾ ਕੋਈ ਨਵੀਂ ਚੀਜ਼ ਦੇਖਣ ਨੂੰ ਮਿਲਦੀ ਹੈ। ਇਸ ਵਿੱਚ ਵੀ ਸਾਨੂੰ ਕਈ ਚੀਜ਼ਾਂ ਜਿਹੜੀਆਂ ਇਨਵੈਸਟੀਗੇਸ਼ਨ ਤੌਰ 'ਤੇ ਅਸੀਂ ਜਿਹੜਾ ਐਵੀਡੈਂਸ ਦੇ ਤੌਰ 'ਤੇ ਕਲੈਕਟ ਕਰ ਰਹੇ ਹਾਂ, ਜਿਹੜੀਆਂ ਅਸੀਂ ਸਾਹਮਣੇ ਨਹੀਂ ਲਿਆ ਸਕਦੇ।
ਜੀ।
ਕਾਫੀ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਜਿਹੜਾ ਕ੍ਰਾਈਮ ਕਰਦਾ ਹੈ, ਜਿਹੜਾ ਕ੍ਰਿਮੀਨਲ ਹੁੰਦਾ, ਜਦੋਂ ਇਹਨਾਂ ਨੇ ਜੇ ਮਰਡਰ ਨੂੰ ਜਿਹੜਾ ਅੰਜਾਮ ਦੇਣਾ, ਇਹਨਾਂ ਵੀ ਬਹੁਤ ਹੀ ਆਦਾ ਬਰੀਕੀ ਨਾਲ ਚੱਲੇ ਹੋਣਗੇ, ਦਿਮਾਗ ਲਾਇਆ ਹੋਣਾ ਵੀ ਅਸੀਂ ਕਿਸ ਤਰ੍ਹਾਂ ਇਸ ਇਹਨੂੰ ਕਾਮਯਾਬ ਕਰ ਸਕਦੇ ਹਾਂ।
ਜੀ। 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 ਜੀ।
ਪਰ ਉਹਦੇ 'ਚ ਕਈ ਚੀਜ਼ਾਂ ਬਹੁਤ ਨੇ ਚੀਜ਼ਾਂ ਵੀ ਜਿਹੜੀਆਂ ਨੇ ਆਪਦੇ ਤੌਰ 'ਤੇ ਵਰਤੀਆਂ, ਜਿਹੜੀਆਂ ਅਸੀਂ ਉਸ ਚੀਜ਼ 'ਤੇ ਨਿਗਾਹ ਕਰਦੇ ਹੋਏ ਜਿਹੜੇ ਇੱਥੋਂ ਤੱਕ ਪਹੁੰਚ ਗਏ।
ਸਰ, ਜਿੱਦਾਂ ਇਹ ਵੀ ਜਾਣਕਾਰੀ ਪੁਲਿਸ ਦੇ ਵੱਲੋਂ ਹੀ ਸਾਂਝੀ ਕੀਤੀ ਗਈ ਸੀ ਕਿ ਜੋ ਘਟਨਾਕ੍ਰਮ ਵਾਪਰਿਆ ਉਸ ਤੋਂ ਬਾਅਦ ਚੋਰੀ ਦਾ ਜਿਹੜਾ ਇੱਕ ਉਹਨੂੰ ਮਾਮਲਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਗਈ ਸੀਗੀ।
ਬਿਲਕੁਲ, ਜਦੋਂ ਇਹਨਾਂ ਨੇ ਇਹ ਜਿਹੜੇ ਮਰਡਰ ਹੋ ਹੋ ਜਾਂਦਾ ਅਤੇ ਬਾਅਦ ਦੇ ਵਿੱਚ ਫਿਰ ਇਹ ਸੋਚਦੇ ਵੀ ਇਸ ਨੂੰ ਕਿਸ ਤਰ੍ਹਾਂ ਆਪਾਂ ਹੁਣ ਇਸ ਤੋਂ ਬਚਿਆ ਜਾਏ, ਅਤੇ ਫਿਰ ਇਹਨਾਂ ਨੇ ਉਹ ਆਪਦੇ ਘਰ ਦਾ ਜਿਹੜਾ ਸਮਾਨ ਜਾਂ ਕੋਈ ਹੋਰ ਵੀ ਜੇਵਰਾਤ ਖਿਲਾਰੇ ਅਤੇ ਉਹਨੂੰ ਜਿਹੜਾ ਲੜਕੀ ਵੱਲੋਂ ਜਿਹੜਾ ਕਾਲ ਕੀਤੀ ਉਹ ਇਹੀ ਕੀਤੀ ਗਈ ਸੀ ਵੀ ਸਾਡੇ ਜਿਹੜਾ ਕੋਈ ਚੋਰ ਆਇਆ ਅਤੇ ਜਿਹੜਾ ਗੁਰਿੰਦਰ ਨੂੰ ਪਿੱਛੇ ਕੀਤਾ ਅਤੇ ਉਹਨੂੰ ਸੱਟ ਮਾਰ ਮਾਰ ਗਿਆ।
ਜੀ। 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 ਹੂੰ। ਜੀ।
ਅਤੇ
ਕੋਈ ਕੋਈ ਸਮਾਨ ਵੀ ਸਰ ਘਰ ਦੇ ਵਿੱਚੋਂ ਗਾਇਬ ਹੋਇਆ ਸੀ ਜੀ?
ਬਿਲਕੁਲ, ਇਸ ਲੜਕੀ ਨੇ ਕੁਝ ਜਿਹੜੇ ਆਦੇ ਜਵਾਹਰਾਤ ਜਾਂ ਕੁਝ ਇਸ ਤਰ੍ਹਾਂ ਦੀ ਗੱਲ ਸਾਹਮਣੇ ਸਾਡੀ ਯੂਨੀਵਰਸਿਟੀ ਚੱਲ ਰਹੀ ਵੀ ਕੋਈ ਹੋਇਆ ਇਹਨਾਂ ਗੋਲਡ ਦਾ।
ਜੀ। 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 ਤਾਂ ਸਰ ਹੁਣ ਕਿੰਨੇ ਦਿਨ ਦੇ ਰਿਮਾਂਡ ਦੇ ਉੱਪਰ ਨੇ ਦੋਵੇਂ ਮੁਲਜ਼ਮ ਨੇ ਜੋ?
ਇਹ ਦੋਨੋਂ ਹੀ ਮੁਲਜ਼ਮ ਸਾਡੇ ਕੋਲ ਹੁਣ ਛੇ ਤਰੀਕ ਤੱਕ ਰਿਮਾਂਡ 'ਤੇ ਨੇ ਅਤੇ ਮਾਨਯੋਗ ਕੋਰਟ 'ਚ ਇਹਨਾਂ ਪੇਸ਼ ਕਰਾਂਗੇ ਅੱਗੇ ਅਤੇ ਹੋਰ ਵੀ ਇਹਨਾਂ ਰਿਮਾਂਡ ਵਧਾਇਆ ਜਾਏਗਾ, ਕਿਉਂਕਿ ਅਜੇ ਕਈ ਜਿਹੜੀਆਂ ਇਹਨਾਂ ਤੋਂ ਜਿਹੜੀਆਂ ਇਨਵੈਸਟੀਗੇਸ਼ਨ ਵਾਲੀ ਚੀਜ਼ਾਂ ਰਿਕਵਰ ਕਰਾਉਣੀਆਂ ਨੇ, ਹੋਰ ਕਾਫੀ ਸਾਡਾ ਇਹਨਾਂ 'ਤੇ ਅਜੇ ਪੁੱਛਗਿੱਛ ਜਿਹੜੀ ਲਗਾਤਾਰ ਚੱਲਦੀ ਚੱਲ ਰਹੀ ਹੈ।
ਜੀ। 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 ਜੋ ਨੌਜਵਾਨ ਹੈ ਸਰ, ਉਸ ਦੇ ਉੱਪਰ ਕੋਈ ਪਹਿਲਾਂ ਕੋਈ ਹੋਰ ਮਾਮਲਾ ਤਾਂ ਦਰਜ ਨਹੀਂ ਹੈ, ਕੋਈ ਕਿਸੇ ਹੋਰ ਮਾਮਲੇ ਦੇ ਵਿੱਚ ਵੀ ਕਦੇ ਨਾਮਜ਼ਦ ਹੋਇਆ ਹੋਵੇ?
ਨਹੀਂ, ਦੋਸ਼ੀ ਹਰਕਮਲਪ੍ਰੀਤ ਜਿਹੜਾ ਇਸ ਤੋਂ ਪਹਿਲਾਂ ਨਹੀਂ ਕੋਈ ਮੁਕਾਬਲਾ ਨਹੀਂ, ਇਹ ਨਹੀਂ ਕੋਈ ਰਿਕਾਰਡ ਨਹੀਂ, ਕਿਉਂਕਿ ਉਹ ਵੀ
ਜੀ, ਦੋਵਾਂ ਦਾ ਕੋਈ ਰਿਕਾਰਡ ਨਹੀਂ ਇੱਦਾਂ ਦਾ? ਜੀ। ਤਾਂ ਸਰ ਲਾਸਟ ਦੇ ਉੱਤੇ ਇੱਕ ਕੀ ਤੁਹਾਡਾ ਮੈਸੇਜ ਹੋਏਗਾ, ਤਾਂ ਕਿ ਜਿਵੇਂ ਪਹਿਲਾਂ ਵੀ ਮੈਂ ਜ਼ਿਕਰ ਕੀਤਾ ਵਾ ਕਿ ਜਿਸ ਤਰੀਕੇ ਰਿਸ਼ਤਿਆਂ ਦਾ ਜ਼ਿਕਰ ਕੀਤਾ ਜਾਂਦਾ ਕਿ ਰਿਸ਼ਤੇ ਅੱਜ ਦੇ ਸਮੇਂ ਦੇ ਵਿੱਚ ਤਾਰ-ਤਾਰ ਹੋ ਰਹੇ ਆ, ਤਾਂ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਤਾਂ ਕਿ ਜੋ ਲੋਕ ਨੇ ਜਾਂ ਜੋ ਪਰਿਵਾਰ ਨੇ, ਜੋ ਮਾਪੇ ਨੇ, ਉਹ ਆਪਣੇ ਬੱਚਿਆਂ ਨੂੰ ਕਿਸ ਤਰੀਕੇ ਦੀ ਸਿੱਖਿਆ ਦੇਣ ਤਾਂ ਕਿ ਬੱਚੇ ਸਹੀ ਰਸਤੇ ਦੇ ਉੱਪਰ ਰਹਿਣ, ਗਲਤ ਰਸਤਿਆਂ 'ਤੇ ਨਾ ਪੈਣ?
ਬਿਲਕੁਲ, ਇਹ ਇਹਦੇ ਵਿੱਚ ਜਿਹੜਾ ਹੁਣ ਤੱਕ ਜਿਹੜਾ ਮਰਡਰ ਹੋਇਆ, ਦੇਖੋ ਆਪਾਂ ਪਹਿਲਾਂ ਵੀ ਇਹਦੇ 'ਚ ਕੀਤਾ ਵੀ ਇਹ ਬਹੁਤ ਹੀ ਪਵਿੱਤਰ ਰਿਸ਼ਤਾ ਹੁੰਦਾ ਹੈ।
ਹੂੰ।
ਉਸ ਪਵਿੱਤਰ ਰਿਸ਼ਤੇ ਵਿੱਚ ਕਿੱਥੋਂ ਤੱਕ ਇਸ ਲੜਕੀ ਨੇ ਆਪਦੇ ਪਿਆਰ ਦੇ ਵਿੱਚ ਪਾਗਲਪਨ 'ਚ ਬਈ ਇੱਕ ਆਪਦੇ ਹਸਬੈਂਡ ਦਾ ਮਰਡਰ ਕੀਤਾ ਗਿਆ।
ਜੀ। ਹੂੰ।
ਅਤੇ ਅਸੀਂ ਇਹਦੇ ਵਿੱਚ ਇਹੋ ਹੀ ਜਿਹੜਾ ਤੁਹਾਡੇ ਮੀਡੀਆ ਤੋਂ ਜਿਹੜਾ ਅਸੀਂ ਸੁਨੇਹਾ ਦਿੰਦੇ ਹਾਂ ਵੀ ਕਦੀ ਵੀ ਇਸ ਤਰ੍ਹਾਂ ਦਾ ਕੋਈ ਵੀ ਪਤੀ ਪਤਨੀ ਦਾ ਜਿਹੜਾ ਰਿਸ਼ਤਾ ਹੈ ਵੀ ਉਹਨੂੰ ਇਹੋ ਜਿਹਾ ਘਿਨਾਉਣਾ ਹਰਕਤ ਨਾ ਕੀਤੀ ਵੀ ਮਰਡਰ ਦੇ ਰੂਪ ਵਿੱਚ ਨਾ ਚੇਂਜ ਹੋਵੇ, ਕਿਉਂਕਿ ਹਮੇਸ਼ਾ ਕੋਈ ਲੜਾਈ ਝਗੜਾ ਪਰਿਵਾਰਾਂ ਦਾ ਇੱਕ ਚੱਲਦਾ ਰਹਿੰਦਾ, ਪੁਲਿਸ ਕੋਲ ਇਹੋ ਜਿਹਾ ਸਾਡੇ ਕੋਲ ਆਉਂਦੇ ਰਹਿੰਦੇ ਨੇ, ਪਰ ਇਸ ਤਰ੍ਹਾਂ ਦਾ ਕੋਈ ਨਹੀਂ ਕਦਮ ਉਠਾਉਣਾ ਚਾਹੁ ਚਾਹੀਦਾ ਵੀ ਆਪਾਂ ਕਿਸੇ ਦੀ ਜਾਨ ਲੈ ਲਈਏ, ਕਿਉਂਕਿ ਇਹ ਕਿਸੇ ਦੀ ਜਾਨ ਲੈਣ ਦਾ ਸਾਨੂੰ ਕੋਈ ਹੱਕ ਨਹੀਂ ਗਾ।
ਮੈਸੇਜ ਜੀ। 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 ਹੂੰ। ਜੀ। ਹੂੰ।
ਤੇ ਉਹ ਹੋਰ ਹਰ ਚੀਜ਼ ਦਾ ਹੱਲ ਹੈ, ਹਰ ਚੀਜ਼ ਦਾ ਕਾਨੂੰਨ ਹੈ, ਸਭ ਕੁਝ।
ਜੀ।
ਅਤੇ ਇਹ ਇੱਕ ਬਹੁਤ ਹੀ ਕਾਨੂੰਨ ਕਾਨੂੰਨ
ਜੇਕਰ ਵੱਖ ਹੋਣਾ ਚਾਹੁੰਦੇ ਹੋ ਤਾਂ ਕਾਨੂੰਨ ਦੇ ਜ਼ਰੀਏ ਵੱਖ ਹੋਇਆ ਜਾ ਸਕਦਾ, ਤਲਾਕ ਲਿਆ ਜਾ ਸਕਦਾ।
ਬਿਲ ਬਿਲਕੁਲ ਹਮੇਸ਼ਾ ਹੀ ਸਾਡੇ ਕੋਲ ਚੱਲਦਾ ਰਹਿੰਦਾ, ਪੁਲਿਸ ਕੋਲ ਇਨਵੈਸਟੀਗੇਸ਼ਨ ਚੱਲਦੀਆਂ ਰਹਿੰਦੀਆਂ ਨੇ, ਫੈਮਿਲੀ ਡਿਸਪਿਊਟਾਂ ਦੀਆਂ ਬਹੁਤ ਚੱਲਦੀਆਂ ਰਹਿੰਦੀਆਂ, ਪਰ ਇਹਦਾ ਇਹ ਨਹੀਂ ਹੈਗਾ ਵੀ ਅਸੀਂ ਇਸ ਨੂੰ ਕਿਸੇ ਨੂੰ ਖਤਮ ਕਰਕੇ ਆਪਦੀ ਨਵੀਂ ਜ਼ਿੰਦਗੀ ਵੀ ਮੈਂ ਵਸਾਉਣਾ ਚਾਹੁੰਦਾ।
ਜੀ। ਹੂੰ।
ਇਹ ਤਾਂ ਇੱਕ ਬਹੁਤ ਹੀ ਘਿਨਾਉਣਾ ਆਪਾਂ ਕਹਾਂਗੇ ਜਿਹੜੀ ਹਰਕਤ।
ਜੀ। ਜੀ, ਧੰਨਵਾਦ ਸਰ ਸਮਾਂ ਦੇਣ ਦੇ ਲਈ ਜੀ। ਤਾਂ ਬੜੀ ਅਹਿਮ ਜਾਣਕਾਰੀ ਹੈ ਜਿਹੜੀ ਡੀਐਸਪੀ ਸਰ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਤਾਂ ਪਤਨੀ ਦੇ ਵੱਲੋਂ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਪਤੀ ਦਾ ਕਤਲ ਕੀਤਾ ਜਾਂਦਾ, ਉਸ ਤੋਂ ਬਾਅਦ ਉਸ ਮਾਮਲੇ ਨੂੰ ਇੱਕ ਚੋਰੀ ਦੀ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਘਰ ਦੇ ਵਿੱਚ ਚੋਰ ਆਏ ਨੇ, ਚੋਰੀ ਕਰਨ ਦੀ ਕੋਸ਼ਿਸ਼ ਹੋਈ, ਉਸ ਦੌਰਾਨ ਅ, ਜੋ ਲੜਾਈ ਝਗੜੇ ਦਾ ਜ਼ਿਕਰ ਹੋਇਆ, ਫਿਰ ਉਸ ਤੋਂ ਬਾਅਦ ਕਤਲ ਜਿਹੜਾ ਕੀਤਾ ਗਿਆ। ਤਾਂ ਜਿਸ ਤਰੀਕੇ ਸਰ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਦੋਵੇਂ ਨੇ ਜੋ ਉਹਨੂੰ ਗ੍ਰਿਫਤਾਰ ਕੀਤਾ ਉਹਨਾਂ ਨੂੰ ਜਾ ਚੁੱਕਾ ਵਾ, ਤੇ ਨਾਲ ਦੀ ਨਾਲ ਜੋ ਤੀਜਾ ਨੌਜਵਾਨ ਜਿਸ ਦੇ ਵੱਲੋਂ ਸਾਥ ਦਿੱਤਾ ਗਿਆ ਸੀ, ਜੋ ਘਰ ਦੇ ਬਾਹਰ ਪਹੁੰਚਿਆ ਸੀ, ਨਾਲ ਆਇਆ ਸੀ, ਉਸ ਦੀ ਵੀ ਲਗਾਤਾਰ ਭਾਲ ਜਾਰੀ ਹੈ ਤੇ ਉਸ ਨੂੰ ਵੀ ਜਲਦ ਜਿਹੜਾ ਗ੍ਰਿਫਤਾਰ ਕਰ ਲਿਆ ਜਾਏਗਾ। ਤਾਂ ਇਹ ਇੱਕ ਅਜਿਹਾ ਮਾਮਲਾ ਜਿਸ ਨੇ ਹਰ ਕਿਸੇ ਨੂੰ ਹੈਰਾਨ ਕਰ ਦਿੱਤਾ ਵਾ ਕਿ ਕਿਵੇਂ ਇੱਕ ਹੱਸਦਾ ਵਸਦਾ ਪਰਿਵਾਰ, ਹੱਸਦਾ ਖੇਡਦਾ ਪਰਿਵਾਰ ਹੈ ਜਿਹੜਾ ਉਹ ਇਸ ਦੁੱਖ ਦੀ ਘੜੀ ਦੇ ਵਿੱਚ ਪਹੁੰਚਿਆ ਵਾ। ਤਾਂ ਅਜਿਹੇ ਮਾਮਲੇ ਹਰ ਕਿਸੇ ਨੂੰ ਹੈਰਾਨ ਕਰਦੇ ਆ, ਹਰ ਕਿਸੇ ਨੂੰ ਦੁੱਖ ਪਹੁੰਚਾਉਂਦੇ ਆ ਜਦੋਂ ਇਸ ਤਰੀਕੇ ਰਿਸ਼ਤੇ ਤਾਰ-ਤਾਰ ਹੁੰਦੇ ਆ। ਤਾਂ ਇਸ ਮਾਮਲੇ ਬਾਰੇ ਤੁਹਾਡੇ ਮਨ 'ਚ ਕੀ ਵਿਚਾਰ, ਕੀ ਸੁਝਾਅ ਹੈ, ਉਹ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਸਹਿਯੋਗੀ ਸਾਥੀ ਅਮਨ ਦੇ ਨਾਲ ਸੁਖ ਦੁਲੇਈ।